ਪਤੀ ਨੂੰ ਮਾਰਨ ਵਾਲੀ ਰੁਪਿੰਦਰ ਬਾਰੇ ਨਿਤ ਨਵੇਂ ਖੁਲਾਸੇ ਹੋ ਰਹੇ ਆ। ਕਿਸ ਤਰੀਕੇ ਦੇ ਨਾਲ ਸਾਜ਼ਿਸ਼ਾਂ ਰਚਦੀ ਸੀ ਤੇ ਕੈਨੇਡਾ ਦੇ ਵਿੱਚ ਕੀ ਕੁਝ ਕਰਦੀ ਰਹੀ, ਗੁਰਵਿੰਦਰ ਨੂੰ ਮਾਰਨ ਤੋਂ ਪਹਿਲਾਂ ਕੀ ਕੀ ਕਾਰੇ ਕੀਤੇ ਸੀ, ਹੁਣ ਇਹ ਸਾਰੀਆਂ ਚੀਜ਼ਾਂ ਬਾਰੇ ਬਹੁਤ ਸਾਰੇ ਲੋਕ ਅੱਗੇ ਆ ਕੇ ਵੱਡੇ ਵੱਡੇ ਖੁਲਾਸੇ ਕਰ ਰਹੇ ਆ। ਆਪਾਂ ਸਭ ਜਾਣਦੇ ਆ ਕਿ sukhanwala ਦੇ ਵਿੱਚ ਇੱਕ ਬਹੁਤ ਹੀ ਸ਼ਰੀਫ ਨੌਜਵਾਨ ਦਾ ਇੱਕ ਘਟੀਆ ਮਾਨਸਿਕਤਾ ਵਾਲੀ ਔਰਤ ਨੇ, ਜਿਹਨੇ ਆਪਣੇ ਸਿਰਫ ਪ੍ਰੇਮ ਸੰਬੰਧਾਂ ਕਰਕੇ, ਨਜਾਇਜ਼ ਰਿਸ਼ਤਾ ਕਰਕੇ, ਵਿਆਹ ਹੋਣ ਦੇ ਬਾਵਜੂਦ ਵੀ ਜਿਹਦੇ ਨਾਲ ਨਜਾਇਜ਼ ਰਿਸ਼ਤਾ ਰੱਖਦੀ ਸੀ, ਉਹ ਆਸ਼ਕ ਦੇ ਪਿੱਛੇ ਲੱਗ ਕੇ ਜਾਂ ਉਹ ਆਸ਼ਕ ਨੂੰ ਆਪਣੇ ਪਿੱਛੇ ਲਾ ਕੇ ਉਹਦੇ ਨਾਲ ਰੰਗ ਰਲੀਆਂ ਮਿਲਾਉਣ ਕਰਕੇ ਇੱਕ ਬਹੁਤ ਹੀ ਸ਼ਰੀਫ ਘਰ ਦਾ ਪੁੱਤ, ਜਿਹੜਾ ਇਕਲੌਤਾ ਪੁੱਤਰ ਸੀ, ਵਧੀਆ ਜ਼ਮੀਨ ਜਾਇਦਾਦ ਦਾ ਮਾਲਕ ਸੀ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਸਾਰੇ ਸਮਾਜ ਦੇ ਵਿੱਚ ਇਹ ਸਾਰੀ ਚੀਜ਼ ਦਾ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਰੋਸ ਸੀ, ਗੁੱਸਾ ਸੀ ਇਹਦੇ ਉੱਤੇ, ਤੇ ਸਾਰੇ ਚਾਹੁੰਦੇ ਸੀ ਕਿ ਇਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਇਹਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਜ਼ਹਿਮਤ ਨਾ ਕਰ ਸਕੇ ਕਿ ਕਿਸੇ ਜੇ ਕੋਈ ਸ਼ਰੀਫ ਪਰਿਵਾਰ ਦਾ ਬੱਚਾ ਤੇ ਉਹਨੂੰ ਸਿਰਫ ਨਜਾਇਜ਼ ਰਿਸ਼ਤਿਆਂ ਕਰਕੇ, ਹੋਰ ਆਸ਼ਕ ਦੇ ਨਾਲ ਰਲ ਕੇ ਜਾਂ ਕਿਤੇ ਹੋਰ ਖੇਹ ਖਾਣ ਕਰਕੇ ਉਹਨੂੰ ਮੌਤ ਦੇ ਘਾਟ ਨਾ ਕੋਈ ਉਤਾਰੇ। ਇਹ ਸਭ ਸਮਾਜ ਦੇ ਵਿੱਚ ਬਹੁਤ ਚਿੰਤਕਾਂ ਨੇ ਵੀ ਇਸ ਚੀਜ਼ ਦੇ ਉੱਤੇ ਬੜੀ ਵੱਡੀ ਪ੍ਰਤੀਕਿਰਿਆ ਦਿੱਤੀ ਤੇ ਪ੍ਰਸ਼ਾਸਨ ਵੀ ਬੜੇ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਤਕੜੇ ਹਮਲੇ ਦੇ ਨਾਲ ਲੱਗਾ। ਇਹ ਸਾਰੇ ਕੇਸ ਦੀਆਂ ਬਰੀਕੀਆਂ ਉਹਨਾਂ ਨੇ ਇੱਕ ਇੱਕ ਕਰਕੇ ਕੜੀ ਨੂੰ ਕੜੀ ਜੋੜ ਕੇ ਜਿੰਨੇ ਵੀ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਰੁਪਿੰਦਰ ਕੌਰ ਗ੍ਰਿਫਤਾਰ ਹੋਈ। ਉਸ ਤੋਂ ਬਾਅਦ ਰੁਪਿੰਦਰ ਨੇ ਜਿਹਦੇ ਪਿੱਛੇ ਆਸ਼ਕ ਉਹਦਾ ਜਿਹੜਾ ਬੱਲੂਆਣੇ ਵਾਲਾ ਹਰਕਮਲਪ੍ਰੀਤ ਸਿੰਘ ਆ, ਉਹਨੂੰ ਜਿਹੜਾ ਗ੍ਰਿਫਤਾਰ ਕੀਤਾ। ਫਿਰ ਉਹਦੇ ਆਸ਼ਕ ਦਾ ਇੱਕ ਜਿਹੜਾ ਦੋਸਤ ਸੀ ਵਿਸ਼ੂ ਨਾਮ ਦਾ ਪਾਣੀਪਤ ਤੋਂ, ਉਹਨੂੰ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਸਭ ਤੋਂ ਵੱਡੀ ਪੁਲਿਸ ਨੂੰ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਜਿਹੜੀ ਰੁਪਿੰਦਰ ਦੀ ਸਹੇਲੀ ਸੀ ਬੀਰਿੰਦਰ ਕੌਰ, ਮੈਡੀਕਲ ਦੀ ਸਟੂਡੈਂਟ ਸੀ ਤੇ ਉਹ ਪੜ੍ਹਦੀ ਸੀ, ਤੇ ਉਹ ਵੀ ਇਸ ਕੇਸ ਦੇ ਵਿੱਚ ਉਹਦੀ ਵੀ ਬਹੁਤ ਵੱਡੀ ਜਿਹੜੀ ਇਸ ਕੇਸ ਦੇ ਵਿੱਚ ਇਨਵੋਲਵਮੈਂਟ ਸੀ, ਉਹਨੂੰ ਵੀ ਜਿਹੜਾ ਗ੍ਰਿਫਤਾਰ ਕਰਕੇ ਪੁਲਿਸ ਦੀ ਇਹ ਬਹੁਤ ਵੱਡੀ ਪ੍ਰਸ਼ੰਸਾ ਵੀ ਇੱਥੇ ਕਰਨੀ ਬਣਦੀ ਹੈ ਤੇ ਪੁਲਿਸ ਨੇ ਮਿਹਨਤ ਵੀ ਬਹੁਤ ਕੀਤੀ ਆ। ਖਾਸ ਕਰਕੇ ਡੀਐਸਪੀ ਤਰਲੋਚਨ ਸਿੰਘ ਤੇ ਐਸਐਸਪੀ faridkot ਪ੍ਰਗਿਆ ਜੈਨ ਨੇ ਖੁਦ ਜਿਹੜਾ ਕੇਸ ਮੋਨੀਟਰ ਕੀਤਾ ਤੇ ਜਿਵੇਂ ਮੁੰਡਾ ਗੁਰਵਿੰਦਰ ਸਿੰਘ ਦੇ ਬਾਪ ਨੂੰ ਪੁਲਿਸ ਨੇ ਕਿਹਾ ਸੀ ਕਿ ਬਾਪੂ ਤੇਰੇ ਨਾਲ ਆ, ਤੇਰੇ ਪੁੱਤ ਨੂੰ ਇਨਸਾਫ ਜ਼ਰੂਰ ਮਿਲੂਗਾ, ਅਸੀਂ ਉਹਦੀ ਜਾਨ ਤਾਂ ਬਚਾ ਨਹੀਂ ਸਕੇ ਕਿਉਂਕਿ ਇਹ ਜਿਹੜਾ ਪਰਿਵਾਰ ਦੇ ਵਿੱਚੋਂ ਹੀ ਸਾਰੀ ਸਾਜ਼ਿਸ਼ ਜਿਹੜੀ ਰਚੀ ਗਈ ਸੀ, ਪਰ ਉਹਨੂੰ ਜਿਹੜੀ ਉਹਦੀ ਆਤਮਾ ਨੂੰ ਸ਼ਾਂਤੀ ਜ਼ਰੂਰ ਪਹੁੰਚੂਗੀ ਕਿ ਉਹਦੇ ਬਾਪ ਨੇ ਜਿਨ੍ਹਾਂ ਨੇ ਉਹਨੂੰ ਕੋਹ ਕੋਹ ਕੇ ਉਸੇ ਦੇ ਘਰ ਦੇ ਵਿੱਚ ਵਿਸ਼ਵਾਸ ਦੇ ਵਿੱਚ ਲੈ ਕੇ ਰਾਤ ਨੂੰ ਗੋਲੀਆਂ ਖਵਾ ਕੇ ਕੋਕ ਦੇ ਵਿੱਚ ਤੇ ਉਸ ਤੋਂ ਬਾਅਦ ਜਿਹਨੂੰ ਬੜੀ ਬਰਬਰਤਾ ਦੇ ਨਾਲ ਮੌਤ ਦੇ ਘਾਟ ਉਤਾਰਿਆ, ਜਿਨ੍ਹਾਂ ਲੋਕਾਂ ਨੇ ਇੱਕ ਜਿਹੜਾ ਕੀਤਾ ਘਟੀਆ ਕੰਮ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਜਿਹੜਾ ਸਿੱਟਿਆ ਜਾਊਗਾ। ਗੁਰਵਿੰਦਰ ਦਾ ਬਾਪ ਵੀ ਲੋਕਾਂ ਅੱਗੇ ਇਹੀ ਅਪੀਲ ਕਰ ਰਿਹਾ ਸੀ। ਤੇ ਜਿਵੇਂ ਹੋਰ ਬਹੁਤ ਸਾਰੇ ਚਿੰਤਕਾਂ ਨੇ ਇਸ ਦੇ ਉੱਤੇ ਚਿੰਤਾ ਜਤਾਈ, ਉੱਥੇ ਹੀ ਸਭ ਤੋਂ ਜ਼ਿਆਦਾ ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਚੱਲ ਰਹੇ ਬਾਬਾ ਖੇੜੀ ਵਾਲਾ, ਜਿਹੜਾ ਅਕਸਰ ਆਪਣੀ ਬੇਬਾਕ ਜਿਹੜੀ ਉਹਦੀ ਗੱਲਬਾਤ ਆ, ਜਿਹੜੀ ਆਵਾਜ਼ ਕਰਕੇ ਜਿਹੜਾ ਜਾਣਿਆ ਜਾਂਦਾ, ਉਹਨਾਂ ਨੇ ਇਹ ਗੱਲ ਆਖੀ ਕਿ ਜਿਹੜੀ ਰੁਪਿੰਦਰ ਦਾ ਜਿਹੜਾ ਕੇਸ ਆ faridkot ਵਾਲਾ, ਉਹਨਾਂ ਨੇ ਇਸ ਸਾਰੇ ਬਾਰੇ ਬਹੁਤ ਵੱਡੇ ਖੁਲਾਸੇ ਕੀਤੇ, ਬਹੁਤ ਵੱਡੀ ਗੱਲ ਆਖੀ ਕਿ ਜਿਹੜੇ ਕੇਸ ਵਾਪਰ ਰਹੇ ਆ, ਇਹ ਸਾਰੀਆਂ ਦਾ ਜਿਹੜਾ ਕਾਰਨ ਆ ਉਹ ਚਿੱਟਾ। ਜਿਹੜਾ ਹਰਕਮਲਪ੍ਰੀਤ ਸਿੰਘ ਸੀ ਰੁਪਿੰਦਰ ਦਾ, ਜਿਹੜਾ ਨਾਲ ਨਜਾਇਜ਼ ਰਿਸ਼ਤਾ ਸੀ, ਜਿਹੜਾ ਇਹਦਾ ਆਸ਼ਕ ਸੀ, ਉਹ ਚਿੱਟਾ ਵੇਚਦਾ ਵੀ ਸੀ ਤੇ ਚਿੱਟਾ ਲਾਉਂਦਾ ਵੀ ਸੀ। ਉਹਦਾ ਬਾਪ ਜਿਹੜਾ ਬੱਲੂਆਣੇ ਪਿੰਡ ਦੇ ਵਿੱਚ ਰਹਿੰਦਾ ਸੀ, ਉਹਦੀ ਆਂਦੇ ਉੱਥੇ ਮੈਡੀਕਲ ਦੀ ਦੁਕਾਨ ਸੀ, ਜਿਹੜੀਆਂ ਪਾਬੰਦੀਸ਼ੁਦਾ ਦਵਾਈਆਂ ਜਿਨ੍ਹਾਂ ਨੂੰ ਨੌਜਵਾਨ ਡਰੱਗ ਦੇ ਤੌਰ ਤੇ ਲੈ ਕੇ ਆਪਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਆ, ਉਹ ਜਿਹੜੀਆਂ ਦਵਾਈਆਂ ਉੱਥੇ ਉਸ ਪਿੰਡ ਦੇ ਵਿੱਚ ਵੇਚਦਾ ਸੀ ਤੇ ਉਹਨਾਂ ਕੋਲ ਜਿਹੜਾ ਮਾੜੀ ਕਮਾਈ ਸੀ। ਤੇ ਰੁਪਿੰਦਰ ਉਸ ਪ੍ਰੇਮੀ ਦੇ ਨਾਲ ਜਿਹੜੀ ਇੱਕ ਪੁਲਿਸ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ ਵੀਰਿੰਦਰ ਦਾ ਨਾਂ ਲੈ ਕੇ ਇਹ ਆਪਣੇ ਪ੍ਰੇਮੀ ਨੂੰ ਰਾਤਾਂ ਨੂੰ ਮਿਲਣ ਜਾਂਦੀ ਸੀ, ਜਿਹੜੇ ਲਗਜ਼ਰੀ ਹੋਟਲਾਂ ਦੇ ਵਿੱਚ ਉਹਦੇ ਨਾਲ ਰਾਤਾਂ ਕੱਟਦੀ ਸੀ, ਉਹਦੇ ਨਾਲ ਜਿਹੜਾ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਸੀ ਤੇ ਗੁਰਵਿੰਦਰ ਨੂੰ ਆਖ ਦਿੰਦੀ ਸੀ ਕਿ ਉਹ ਆਪਣੇ ਜਿਹੜਾ ਉਹਦਾ ਸਾਥੀ ਆ, ਜਿਹੜੀ ਉਹਦੀ ਸਾਥਣ ਵੀਰਿੰਦਰ ਕੌਰ। ਬਾਬੇ ਖੇੜੀ ਵਾਲੇ ਦਾ ਇਹ ਬਿਆਨ, ਉਹਨਾਂ ਨੇ ਆਖਿਆ ਕਿ ਸਾਰੇ ਦੀ ਜੜ੍ਹ ਹੀ ਇਹ ਜਿਹੜਾ ਨਸ਼ਾ, ਇਹ ਨਸ਼ੇ ਦੇ ਕਰਕੇ ਜਿਹੜੀ ਉਹ ਆਪਣੇ ਘਰ ਵਾਲੇ ਦੇ ਨਾਲ, ਉਹ ਜਿਹੜਾ ਆਪਣੇ ਘਰ ਵਾਲੇ ਦੇ ਨਾਲ ਆਪਾਂ ਕਹਿ ਦਈਏ ਕਿ ਉਹਦੇ ਨਾਲ ਉਹਨੇ ਜਿਹੜਾ ਵਿਸ਼ਵਾਸਘਾਤ ਕੀਤਾ ਤੇ ਹੋਰ ਕਿਸੇ ਮੁੰਡੇ ਦੇ ਨਾਲ ਜਿਹੜਾ ਬੱਲੂਆਣਾ ਸਨੈਪਚੈਟ ਤੇ ਮਹਿਜ 5 ਮਹੀਨੇ ਪਹਿਲਾਂ ਇਸ ਕੁੜੀ ਨੂੰ ਮਿਲਿਆ ਸੀ, ਉਹਦੇ ਨਾਲ ਰਾਤਾਂ ਕਾਲੀਆਂ ਕਰਨ, ਰੰਗੀਨ ਕਰਨ ਇਹ ਤੁਰੀ ਫਿਰਦੀ ਸੀ। ਨਾਲ ਹੀ ਬਾਬੇ ਖੇੜੀ ਵਾਲੇ ਨੇ ਆਖਿਆ ਕਿ ਨੌਜਵਾਨਾਂ ਨੂੰ ਚਾਹੀਦਾ, ਸਰਕਾਰਾਂ ਨੂੰ ਚਾਹੀਦਾ ਕਿ ਇੱਥੇ ਰੁਜ਼ਗਾਰ ਜਵਾਕਾਂ ਨੂੰ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਲੋਕ ਆਪਣੇ ਜਿਹੜੀਆਂ ਧੀਆਂ ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਨਾ ਭੇਜਣ, ਕਿਉਂਕਿ ਉੱਥੇ ਕੋਈ ਇਹਨਾਂ ਦੇ ਉੱਤੇ ਕੰਟਰੋਲ ਕਰਨ ਵਾਲਾ ਨਹੀਂ ਹੁੰਦਾ। ਬੱਚਿਆਂ ਦੇ ਉੱਤੇ, ਛੋਟੀ ਉਮਰ ਦੇ ਬੱਚੇ ਹੁੰਦੇ ਆ ਤੇ ਉੱਥੇ ਗਲਤ ਸੰਗਤ ਦੇ ਵਿੱਚ ਪੈ ਜਾਂਦੇ ਆ। ਇਸ ਕਰਕੇ ਇਹਨਾਂ ਨੂੰ ਇੱਥੇ ਜੇ ਰੁਜ਼ਗਾਰ ਮਿਲੇ ਤੇ ਕੌਣ ਆਪਣੇ ਦਿਲ ਦੇ ਕਲੇਜਿਆਂ ਨੂੰ ਜਿਹੜਾ ਟੁਕੜਿਆਂ ਨੂੰ ਉਹ ਵਿਦੇਸ਼ਾਂ ਦੇ ਵਿੱਚ ਭੇਜਦਾ।